ਤੇਜਾ ਸਿੰਘ ਸਮੁੰਦਰੀ ਹਾਲ ਸੰਬੰਧੀ ਹਾਲੇ ਤਾਈਂ ਭਾਰਤੀ ਚੋਣ ਕਮਿਸ਼ਨ ਵੱਲੋਂ ਕਿਸੇ ਕਿਸਮ ਦੀ ਰੋਕ ਨਹੀਂ ਲਗਾਈ ਗਈ, ਜਿਸ ਤੋਂ ਜ਼ਾਹਰ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਚੋਣ ਜਾਂ ਕਹਿ ਲਈਏ ਕਿ ਡੈਲੀਗੇਟ ਅਜਲਾਸ ਉਹ ਭਲਕੇ, ਕਹਿਣ ਦਾ ਭਾਵ ਕਿ ਬਾਰਾਂ ਅਪ੍ਰੈਲ ਨੂੰ ਦੁਪਹਿਰ ਤੋਂ ਪਹਿਲਾਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋ ਰਿਹਾ ਹੈ। ਜੋ ਜਿਹੜਾ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਤੈਅ ਕੀਤਾ ਸੀ, ਉਹਦੇ ਉੱਤੇ ਅਕਾਲੀ ਦਲ ਹਾਲੇ ਸਟੈਂਡ ਕਰ ਰਿਹਾ ਹੈ। ਦੂਜੇ ਬੰਨੇ Punjab ਸਰਕਾਰ ਵੱਲੋਂ ਮੈਡੀਕਲ ਅਧਿਆਪਕਾਂ ਦੀ ਸੇਵਾ ਮੁਕਤੀ ਦੀ ਉਮਰ ਦੇ ਵਿੱਚ ਤਿੰਨ ਸਾਲ ਦਾ ਵਾਧਾ ਕਰ ਦਿੱਤਾ ਗਿਆ। ਅਜਿਹੇ ਸਾਰੇ ਅੱਜ ਦੇ ਮਾਮਲੇ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਕਣਸੋ ਵੱਡੇ ਪੱਧਰ ਉੱਤੇ ਸਾਹਮਣੇ ਆ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਇੱਕ ਵਾਰ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ, ਵਾਗਡੋਰ ਸੰਭਾਲਣਗੇ। ਭਾਵੇਂ ਕਿ ਸੁਧਾਰ ਧਿਰ ਜਾਂ ਕਹਿ ਲਈਏ ਕਿ ਸੁਧਾਰ ਧਿਰ ਦੀ ਲੀਡਰਸ਼ਿਪ ਨੇ ਬਥੇਰੀ ਵਾਹ ਲਾਈ ਕਿ ਸੁਖਬੀਰ ਸਿੰਘ ਬਾਦਲ ਨੂੰ ਜਾਂ ਕਹਿ ਲਈਏ ਕਿ ਸਿਆਸੀ ਪਟੜੀ ਤੋਂ ਉਹਨਾਂ ਨੂੰ ਲਾਂਭੇ ਕੀਤਾ ਜਾਏ, ਪਰੰਤੂ ਅਜਿਹਾ ਨਹੀਂ ਹੋਇਆ। ਸੁਧਾਰ ਧਿਰ ਜਾਂ ਕਹਿ ਲਈਏ ਕਿ ਪੰਜ ਮੈਂਬਰੀ ਦਾ ਭਰਤੀ ਮੁਹਿੰਮ, ਭਰਤੀ ਮਿਸ਼ਨ ਉਹ ਕਦੋਂ ਸਿਰੇ ਚੜ੍ਹੇਗਾ ਉਹ ਬਾਅਦ ਦੀ ਗੱਲ ਹੈ, ਪਰੰਤੂ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਕਹਾਣੀ ਹੈ ਜਾਂ ਕਹਿ ਲਈਏ ਕਿ ਮੁੜ ਪ੍ਰਧਾਨਗੀ ਦਾ ਤਾਜ ਉਹ ਕੱਲ੍ਹ ਦੁਪਹਿਰ ਦੌਰਾਨ ਬਾਰਾਂ ਅਪ੍ਰੈਲ ਨੂੰ ਉਹ ਸਿਰੇ ਚੜ੍ਹ ਜਾਏਗਾ। ਕਿਵੇਂ ਦੇਖਦੇ ਹੋ ਕਿ ਕਾਂਗਰਸ ਦੇ ਇੱਕ ਵੱਡੇ ਆਗੂ ਕਹਿ ਲਈਏ ਕਿ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਭਾਰਤੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਵੀ ਭੇਜੀ ਸੀ ਕਿ ਜਿਹੜਾ ਅਕਾਲੀ ਦਲ ਦਾ ਡੈਲੀਗੇਟ ਅਜਲਾਸ ਤੇਜਾ ਸਿੰਘ ਸਮੁੰਦਰੀ ਹਾਲ, ਜਿਹੜਾ ਕਿ ਦਰਬਾਰ ਸਾਹਿਬ ਸਮੂਹ ਦੇ ਵਿੱਚ ਹੈ, ਉੱਥੇ ਨਹੀਂ ਹੋਣਾ ਚਾਹੀਦਾ, ਧਾਰਮਿਕ ਲਹਿਜੇ ਉੱਤੇ ਇਹ ਸ਼ਿਕਾਇਤ ਸੀ, ਪਰੰਤੂ ਹਾਲੇ ਤਾਈਂ ਭਾਰਤੀ ਚੋਣ ਕਮਿਸ਼ਨ ਵੱਲੋਂ ਕਿਸੇ ਕਿਸਮ ਦਾ ਨੋਟਿਸ ਨਹੀਂ ਲਿਆ ਗਿਆ। ਜ਼ਾਹਰ ਹੀ ਹੈ ਕਿ ਅਕਾਲੀ ਦਲ ਦੀ ਜਿਹੜੀ ਉਹ ਡੈਲੀਗੇਟ ਅਜਲਾਸ ਦੀ ਜਿਹੜੀ ਕਹਾਣੀ ਹੈ ਉਹ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ ਹੀ ਅੱਗੇ ਵਧੇਗੀ, ਤੁਰੇਗੀ। ਅਜਿਹਾ ਸਾਰਾ ਕੁਝ ਮੋਟੇ ਤੌਰ ਤੇ ਜੇ ਕਹਿ ਲਈਏ ਕਿ ਅਕਾਲੀ ਦਲ ਦੇ ਅਗਲੇ ਪ੍ਰਧਾਨ ਵਜੋਂ ਜਿਹੜੇ ਭਾਵੇਂ ਨਾਂ ਚਾਰ ਸਾਹਮਣੇ ਆ ਰਹੇ ਨੇ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਸੁਖਬੀਰ ਸਿੰਘ ਬਾਦਲ ਦਾ ਹੀ ਨਾਂ ਉੱਪਰ ਹੈ, ਫਿਰ ਬਿਕਰਮ ਸਿੰਘ ਮਜੀਠੀਆ, ਬਲਵਿੰਦਰ ਸਿੰਘ ਭੂੰਦੜ ਤੇ ਬੀਬੀ ਹਰਸਿਮਰਤ ਕੌਰ ਬਾਦਲ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੱਲ੍ਹ ਨੂੰ ਡੈਲੀਗੇਟ ਇਜਲਾਸ, ਜਨਰਲ ਇਜਲਾਸ ਹੋਣਾ ਹੈ, ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਨਿਸ਼ਚਿਤ ਹੈ। ਉਹਦੇ ਬਾਰੇ ਬੇਸ਼ੱਕ ਜਿਵੇਂ ਤੁਸੀਂ ਦੱਸਿਆ ਕਿ ਕਾਂਗਰਸ ਦੇ ਲੀਡਰ ਵੱਲੋਂ ਵੀ ਸ਼ਿਕਾਇਤ ਕੀਤੀ ਗਈ ਸੀ, ਇਲੈਕਸ਼ਨ ਕਮਿਸ਼ਨ ਵੱਲੋਂ ਇਹਦੇ ਬਾਰੇ ਕੋਈ ਹਾਲ ਤੱਕ ਤਾਂ ਸਾਹਮਣੇ ਨਹੀਂ ਆਇਆ। ਜਿੱਥੋਂ ਤੱਕ ਸੰਬੰਧ ਹੈ, ਪਹਿਲਾਂ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ, ਚੋਣ ਇਜਲਾਸ ਸਮੁੰਦਰੀ ਹਾਲ 'ਚ ਵੀ ਰਹੇ ਨੇ। ਤੇ ਇੱਕ ਕੇ ਸ੍ਰੀ ਅਕਾਲ ਤਖਤ ਦੇ ਸਾਹਮਣੇ ਵੀ ਜਦੋਂ ਮਾਸਟਰ ਤਾਰਾ ਸਿੰਘ ਤੇ ਸੰਤ ਫਤਿਹ ਸਿੰਘ ਦੇ ਅਕਾਲੀ ਦਲ ਬਣੇ ਸਨ ਤਾਂ ਉੱਥੇ ਵੀ ਇਜਲਾਸ ਹੋਏ ਸਨ ਅਕਾਲ ਤਖਤ ਦੇ ਸਾਹਮਣੇ ਤੇ ਦਰਸ਼ਨੀ ਡਿਉਢੀ ਦੇ ਸਾਹਮਣੇ, ਜਦੋਂ ਇਸ ਤਰ੍ਹਾਂ ਦੇ ਦਫਾੜ ਉਹ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਣਾਇਆ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੱਲੋਂ ਸੀ, ਤੇ ਉਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਇਹ ਦਰਬਾਰ ਸਾਹਿਬ ਕੰਪਲੈਕਸ ਦੇ ਨਾਲ ਪੂਰਾ ਗੂੜਾ ਨਾਤਾ ਹੈ। ਤੇ ਇਸ ਸੰਬੰਧ ਦੇ ਵਿੱਚ ਇਹ ਇਹ ਸਾਰੀ ਪੇਸ਼ਨਗੋਈਆਂ ਜਾਂ ਪੇਸ਼ਬੰਦੀਆਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀਆਂ ਨੇ। ਬੇਸ਼ੱਕ ਪਿਛਲੇ ਸਮੇਂ ਦੇ ਦੌਰਾਨ ਜਿਵੇਂ ਕਿ ਚਰਚਾ ਚੱਲਦੀ ਰਹੀ ਹੈ ਕਿ ਧਾਰਮਿਕ ਸਥਾਨਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ, ਪਰੰਤੂ ਸ਼੍ਰੋਮਣੀ ਅਕਾਲੀ ਦਲ ਦਾ ਗੂੜਾ ਰਿਸ਼ਤਾ ਹੈ ਸ਼੍ਰੀ ਦਰਬਾਰ ਸਾਹਿਬ ਦੇ ਨਾਲ। ਤੇ ਪਹਿਲਾਂ ਤਾਂ ਦਫ਼ਤਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਹੁੰਦਾ ਸੀਗਾ, ਸ਼੍ਰੋਮਣੀ ਫੇਰ ਚੰਡੀਗੜ੍ਹ ਗਿਆ। ਇਹ ਇਹ ਇਸ ਦੇ ਵਿੱਚੋਂ ਕੱਲ੍ਹ ਨੂੰ ਜਿਹੜਾ ਜਿਵੇਂ ਤੁਸੀਂ ਦੱਸਿਆ ਕਿ ਚਾਰ ਨਾਵਾਂ ਦੇ ਉੱਪਰ ਚਰਚਾ ਚੱਲ ਰਹੀ ਹੈ, ਪਰੰਤੂ ਮੋਟੇ ਤੌਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ। ਜੇਕਰ ਕੋਈ ਹੋਰ ਨਾਂ ਦੇ ਉੱਪਰ ਵਿਚਾਰ ਕਰਨਾ ਹੁੰਦਾ ਤਾਂ ਏਡੀ ਵੱਡੀ ਕਵਾਇਦ ਕਰਨ ਦੀ ਜ਼ਰੂਰਤ ਨਹੀਂ ਸੀ, ਇਹ ਤਾਂ ਬਹੁਤ ਪਹਿਲਾਂ ਹੀ ਹੋ ਗਿਆ ਹੁੰਦਾ।
ਅੱਛਾ ਡਾਕਟਰ ਸਾਹਿਬ, ਕਲੀਅਰ ਹੀ ਮੰਨਦੇ ਹੋ ਕਿ ਸੁਖਬੀਰ ਸਿੰਘ ਬਾਦਲ ਮੁੜ ਆ ਰਹੇ ਨੇ?
ਤੇ ਹਾਂ, ਤਕਰੀਬਨ। ਦੇਖੋ ਭਿੰਡਰ ਸਾਹਿਬ, ਜਿਸ ਤਰ੍ਹਾਂ ਦੀ ਸਾਰਾ ਕੁਝ ਸੈਟਅਪ ਚੱਲ ਰਿਹਾ ਹੈ, ਸਾਰਾ ਕੁਝ ਹੋਇਆ, ਉਹਦੇ ਤੋਂ ਤਾਂ ਸਪਸ਼ਟ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ
ਮੀਡੀਆ ਦੇ ਕਈ ਵਰਕਿਆਂ ਉੱਤੇ ਜਿਹੜੇ ਨਾਂ ਸਾਹਮਣੇ ਆ ਰਹੇ ਨੇ, ਉਹਨਾਂ ਦੇ ਵਿੱਚ ਹਰਸਿਮਰਤ ਕੌਰ ਬਾਦਲ ਦਾ ਵੀ ਹੈ, ਬਿਕਰਮ ਸਿੰਘ ਮਜੀਠੀਆ ਤੇ ਜਿਹੜੇ ਹੁਣ ਕਾਰਜਕਾਰੀ ਪ੍ਰਧਾਨ ਨੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਸਾਹਿਬ ਦਾ ਵੀ। ਕਹਿੰਦਾ ਭਾਵ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਤਿੰਨ ਨਾਂ ਜ਼ਰੂਰ ਉੱਠੇ ਹੋਏ ਨੇ, ਤੁਰੇ ਹੋਏ ਨੇ ਜੀ।
ਦੇਖੋ ਜਿਹੜੇ ਤਿੰਨ ਨਾਂ ਨੇ ਉਹ ਵੀ ਸੁਖਬੀਰ ਸਿੰਘ ਬਾਦਲ ਦੇ ਹੀ ਆਪਣੇ ਪਰਿਵਾਰਕ ਹੀ ਆਪਾਂ ਕਹਿ ਸਕਦੇ ਹਾਂ, ਹਰਸਿਮਰਤ ਕੌਰ ਬਾਦਲ ਔਰ ਮਜੀਠੀਆ ਸਾਹਿਬ ਤੇ ਭੁੰਦੜ ਸਾਹਿਬ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਨੇ।
ਓਕੇ।
ਤੇ ਜੇਕਰ ਇਸ ਤਰ੍ਹਾਂ ਦੇ ਨਾਮਾਂ ਦੇ ਉੱਪਰ ਜੇ ਇਹਨਾਂ ਦੇ ਬਾਰੇ ਇਹ ਕਰਨੀ ਹੁੰਦੀ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਤੋਂ ਆਵਾਜ਼ਾਂ ਉੱਠ ਰਹੀਆਂ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਉਦੋਂ ਹੀ ਪਾਸੇ ਹੋ ਜਾਂਦੇ ਜਾਂ ਅਕਾਲੀ ਦਲ ਉਦੋਂ ਹੀ ਇਹਨਾਂ ਨੂੰ ਇਸ ਤਰ੍ਹਾਂ ਕਹਿ ਦਿੰਦਾ।
ਹੂੰ
ਹੁਣ ਤਾਂ ਸਾਰੀ ਕਵਾਇਦ ਪੂਰੀ ਹੋ ਚੁੱਕੀ ਹੈ, ਸਾਰਾ ਕੁਝ ਹੋ ਚੁੱਕਿਆ ਹੈ, ਤੇ ਇਹਦੇ ਵਿੱਚੋਂ ਹੁਣ ਨਹੀਂ ਲੱਗ ਰਿਹਾ ਵੀ ਕਿਸੇ ਤਰ੍ਹਾਂ ਵੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਤੋਂ ਬਗੈਰ ਕਿਸੇ ਹੋਰ ਨੂੰ ਅਕਾਲੀ ਦਲ ਦੀ ਕਮਾਂਡ ਸੰਭਾਲੀ ਜਾਵੇਗੀ, ਕਿਉਂਕਿ ਸਾਰਾ ਕੁਝ ਬਿਲਕੁਲ ਸਹੀ ਲਾਈਨ ਦੇ ਉੱਪਰ, ਜਾਂ ਜੇ ਕਹਿ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਣਨੀਤੀ ਸੀ ਉਹਦੇ ਮੁਤਾਬਕ ਹੀ ਵਾਪਰ ਰਿਹਾ ਸਾਰਾ ਕੁਝ ਘਟਨਾਕ੍ਰਮ ਹੈ। ਜਿਵੇਂ ਆਪਾਂ ਦੇਖ ਲਈਏ, ਜਿਵੇਂ ਐਸ ਜੀ ਪੀ ਸੀ ਦਾ ਜਿਹੜਾ ਕ੍ਰਾਈਸਿਸ ਬਣਿਆ ਸੀਗਾ ਜਦੋਂ ਕਿ ਧਾਮੀ ਸਾਹਿਬ ਨੇ ਅਸਤੀਫਾ ਦੇ ਦਿੱਤਾ ਸੀਗਾ, ਤੇ ਉਸ ਵੇਲੇ ਪੂਰਾ ਸਾਰੇ ਧਿਰਾਂ ਨੇ ਪੂਰਾ ਜ਼ੋਰ ਲਾਇਆ, ਬਹੁਤ ਵੱਡੀ ਲੀਡਰਸ਼ਿਪ ਨੇ ਵੀ ਜ਼ੋਰ ਲਾਇਆ, ਪਰੰਤੂ ਧਾਮੀ ਸਾਹਿਬ ਨਹੀਂ ਮੰਨੇ।
ਹੂੰ
ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਆਪਣਾ ਅਹੁਦਾ ਸੰਭਾਲ ਲਿਆ। ਤੇ ਇਹਦੇ ਵਿੱਚੋਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਜੋ ਰਣਨੀਤੀ ਸੀ ਉਹ ਸਾਫ਼ ਸਪਸ਼ਟ ਨਜ਼ਰ ਆ ਰਹੀ ਹੈ। ਜੋ ਦੋ ਦਸੰਬਰ ਦੇ ਜੋ ਫੈਸਲੇ ਹੋਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਪਰੋਂ, ਤੇ ਉਹਨਾਂ ਦੇ ਪ੍ਰਤੀਕਰਮ ਦੇ ਵਿੱਚ ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਉਹਨਾਂ ਦੇ ਉੱਪਰ ਜਿਵੇਂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਕਾਬੂ ਪਾਇਆ, ਤੇ ਨਾਲ ਦੀ ਨਾਲ ਇਹ ਵੀ ਦੇਖ ਸਕਦੇ ਹਾਂ, ਧਾਮੀ
ਹੂੰ
ਅਸਤੀਫਾ ਦੇ ਕੇ ਬੈਠ ਗਏ ਸਨ ਤੇ ਉਹਨਾਂ ਤੋਂ ਹੀ ਗੈਰ ਹਾਜ਼ਰੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਨੇ ਜਥੇਦਾਰ ਸਾਹਿਬਾਨ ਨੂੰ ਲਾਂਭੇ ਕਰ ਦਿੱਤਾ ਸੀਗਾ। ਬੇਸ਼ੱਕ ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਤਾਂ ਧਾਮੀ ਸਾਹਿਬ ਦੀ ਪ੍ਰਧਾਨਗੀ ਦੇ ਦੌਰਾਨ ਹੀ ਹਟਾ ਦਿੱਤਾ ਗਿਆ ਸੀ, ਪਰੰਤੂ ਦੂਜੇ ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਕਾਰਜਕਾਰਨੀ ਨੇ ਪਾਸੇ ਕਰ ਦਿੱਤਾ ਤੇ ਇਸ ਤਰ੍ਹਾਂ ਇਹ ਸਾਰਾ ਢਾਂਚਾ ਬਦਲ ਕੇ ਨਵੇਂ ਜਥੇਦਾਰ ਸਾਹਿਬਾਨ ਦੀ ਨਿਯੁਕਤੀਆਂ ਕੀਤੀਆਂ ਤੇ ਨਵੇਂ ਜਥੇਦਾਰ ਸਾਹਿਬਾਨਾਂ ਨੇ ਆਪੋ ਆਪਣੇ ਅਹੁਦੇ ਵੀ ਸੰਭਾਲ ਲਏ ਨੇ ਤੇ ਸਾਰਾ ਕੁਝ ਸਟ੍ਰੀਮਲਾਈਨ ਹੋ ਚੁੱਕਿਆ ਤੇ ਇੱਥੇ ਹੁਣ ਕੋਈ ਗੁੰਜਾਇਸ਼ ਨਹੀਂ ਲੱਗਦੀ ਵੀ ਕਿਸੇ ਤਰ੍ਹਾਂ ਵੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕਰਨਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਤਨਖਾਹਾਂ ਲਾਈਆਂ ਗਈਆਂ ਸੀ ਜਾਂ ਸਜ਼ਾ ਲਾਈ ਗਈ ਸੀ, ਉਹ ਵੀ ਉਹਨਾਂ ਨੇ ਆਪਣੀ ਪੂਰੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਆਪਣੀ ਅਰਦਾਸ ਕਰਾ ਕੇ ਉੱਥੋਂ ਬਾਕਾਇਦਾ ਤੌਰ ਤੇ ਸਰਟੀਫਿਕੇਟ ਲੈ ਲਿਆ। ਤੇ ਇਹਦੇ ਵਿੱਚੋਂ ਹੁਣ ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹਾ ਜਾ ਸਕਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਕੀਤਾ ਜਾਵੇਗਾ? ਜੀ
ਕਹਿੰਦਾ ਭਾਵ ਕਿ ਡਾਕਟਰ ਸਾਹਿਬ ਤੁਸੀਂ ਨਿਸ਼ਚਿਤ ਹੋ ਕਿ ਸੁਖਬੀਰ ਕਿਉਂ ਹੋਏ ਲਾਂਭੇ? ਨਹੀਂ ਲਾਂਭੇ ਹੋ ਰਿਹਾ, ਪ੍ਰਧਾਨਗੀ ਦਾ ਤਾਜ ਸੁਖਬੀਰ ਸਿਰ ਹੀ ਸਜੇਗਾ। ਪਰ ਫਿਰ ਵੀ ਜਦੋਂ ਮਾਮਲਾ ਹਾਲੇ ਸਸਪੈਂਸ ਦੇ ਵਿੱਚ ਹੋਵੇ ਤਾਂ ਨਾਂ ਕਈ ਵਾਰੀ ਉੱਠ ਪੈਂਦੇ ਨੇ, ਤੁਰ ਪੈਂਦੇ ਆ। ਖੈਰ ਮੰਨ ਲੈਂਦੇ ਹਾਂ ਡਾਕਟਰ ਸਾਹਿਬ ਕਿ ਜਿਹੜੀ ਹੈ ਇਹ ਸਟੀਮ ਲਾਈਨ ਜਿਹੜੀ ਇਸ ਵੇਲੇ ਕਹਿ ਰਹੇ ਹੋ ਕਿ ਅਕਾਲੀ ਦਲ ਦੀ, ਉਹ ਜਿਸ ਇਸ ਤਰ੍ਹਾਂ ਜਿਹੜੀ ਰੇਖਾ ਖਿੱਚੀ ਗਈ ਸੀ, ਜਿਹੜੀ ਤਸਵੀਰ, ਉਹਦੇ ਮੁਤਾਬਕ ਹੀ ਚੱਲ ਰਹੀ ਹੈ। ਭਾਵੇਂ ਕਿ ਪਿਛਲੇ ਸਮੇਂ ਵੱਡੇ ਲੀਡਰਾਂ ਨੇ ਅਕਾਲੀ ਦਲ ਨੂੰ ਛੱਡਿਆ ਵੀ, ਕਈ ਤਰ੍ਹਾਂ ਦੇ ਜਿਹੜੇ ਇਲਜ਼ਾਮ ਦੋਸ਼ ਵੀ ਲਗਾਏ। ਕਰਨੈਲ ਸਿੰਘ ਪੀਰ ਮੁਹੰਮਦ ਜਿਹੜੇ ਅਕਾਲੀ ਦਲ ਦੇ ਜਨਰਲ ਸਕੱਤਰ, ਉਹਨਾਂ ਨੇ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ ਹੈ। ਬਲਕਿ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਕਟਹਿਰੇ 'ਚ ਵੀ ਖੜ੍ਹਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਹੋਰ ਬਹੁਤ ਸਾਰੇ ਆਗੂ ਜਿਹੜੇ ਸੁਧਾਰ ਧਿਰ ਨਾਲ ਜਾ ਮਿਲੇ ਨੇ ਪੰਜ ਮੈਂਬਰੀ ਕਮੇਟੀ ਦੇ ਨਾਲ। ਪਰ ਅਜਿਹੇ ਸਾਰੇ ਮਾਹੌਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਹੈ ਕਾਰਵਾ ਉਹ ਅੱਗੇ ਵੱਧ ਰਿਹਾ ਹੈ। ਵੇਖਣਾ ਹੋਵੇਗਾ ਕਿ ਉਸ ਕਾਰਵੇ ਦੇ ਵਿੱਚ ਜਿਹੜੀ ਹੈ ਜਨ ਸ਼ਕਤੀ ਦਾ ਮੁਹਾਂਦਰਾ ਹੁਣ ਉਹ ਕਿੰਨਾ ਕੁ ਰਹਿ ਗਿਆ, ਇਹ ਤਾਂ ਅਗਲੇ ਸਮੇਂ ਸਾਹਮਣੇ ਆਏਗਾ। ਪਰ ਡਾਕਟਰ ਸਾਹਿਬ ਜਿਹੜੇ ਤਿੰਨ ਹੋਰ ਨਾਂ ਚੱਲ ਰਹੇ ਨੇ ਉਹਨਾਂ ਦਾ ਕੀ ਜ਼ਿਕਰ ਹੈ, ਆਪਾਂ ਕਿਉਂ ਮੰਨਦੇ ਹਾਂ? ਬਿਕਰਮ ਸਿੰਘ ਮਜੀਠੀਆ, ਹਰਸਿਮਰਤ ਕੌਰ ਬਾਦਲ, ਬਲਵਿੰਦਰ ਸਿੰਘ ਭੂੰਦੜ।
ਭਿੰਡਰ ਸਾਹਿਬ, ਦੇਖੋ ਜਿਸ ਤਰ੍ਹਾਂ ਦੀ ਗੱਲਬਾਤ ਜਿਵੇਂ ਚਲਾਈ ਜਾ ਰਹੀ ਹੈ ਜਾਂ ਇੱਕ ਪ੍ਰਵਚਨ ਸਿਰਜਿਆ ਗਿਆ ਪਿਛਲੇ ਸਮੇਂ ਦੇ ਦੌਰਾਨ, ਆਮ ਹੀ ਆਪਾਂ ਦੇਖ ਰਹੇ ਹਾਂ।
ਹੂੰ ਜੀ।
ਨਾਲ ਹੋਈ। ਪਰ ਜੇ ਆਪਾਂ ਜਨਰਲ ਤੌਰ ਤੇ ਇੱਕ ਗੱਲ ਕਰੀਏ ਜਾਂ ਜਨਰਲ ਤੌਰ ਤੇ ਸੋਚੀਏ ਤਾਂ ਇਹ ਇੱਕ ਗੱਲ ਸਾਹਮਣੇ ਆਉਂਦੀ ਹੈ, ਜਿਸ ਤਰ੍ਹਾਂ ਕਿ ਸਭ ਤੋਂ ਵੱਡਾ ਪ੍ਰਵਚਨ ਇਹ ਸਿਰਜਿਆ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ ਦੋ ਦਸੰਬਰ ਨੂੰ ਇਹ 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 ਹਦਾਇਤ ਕੀਤੀ ਸੀ, ਇਹ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਇਹ ਨੈਤਿਕ ਹੱਕ ਗਵਾ ਚੁੱਕੀ ਹੈ ਸਿੱਖ ਕੌਮ ਦੀ ਅਗਵਾਈ ਕਰਨ ਦਾ।
ਹੂੰ। ਹੂੰ।
ਦੇਖੋ ਜਿੱਥੋਂ ਤੱਕ ਹੈ, ਇਸੇ ਨੂੰ ਲੈ ਕੇ ਸਾਰੀਆਂ ਧਿਰਾਂ ਹੁਣ ਵੀ ਇਹੀ ਪ੍ਰਵਚਨ ਸਿਰਜ ਰਹੀਆਂ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਆਪਣਾ ਨੈਤਿਕ ਹੱਕ ਗਵਾ ਚੁੱਕੇ ਨੇ, ਪਰੰਤੂ ਦੇਖਿਆ ਜਾਵੇ ਤਾਂ ਸੁਧਾਰ ਲਹਿਰ ਵਾਲੇ ਲੀਡਰਾਂ ਨੂੰ ਵੀ ਉੱਥੇ ਬਾਕਾਇਦਾ ਤੌਰ ਤੇ ਤਨਖਾਹ ਲੱਗੀ ਹੈ।
ਹੂੰ।
ਜਿਹੋ ਜਿਹਾ ਬਰਛਾ ਫੜ ਕੇ ਤੇ ਜੋ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ, ਉਹੀ ਸੇਵਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਵੀ ਕੀਤੀ ਹੈ।
ਹੂੰ।
ਬਾਕਾਇਦਾ ਤੌਰ ਤੇ ਉਹਨਾਂ ਨੇ ਵੀ ਬਰਛਾ ਫੜ ਕੇ ਸੇਵਾ ਨਿਭਾਈ ਹੈ।
ਹੂੰ।
ਫਿਰ ਫਿਰ ਉਹ ਨੈਤਿਕ ਹੱਕ ਕਿਹਦੇ ਕੋਲੇ ਰਹਿ ਗਿਆ? ਤਾਂ ਗੱਲ ਤਾਂ ਸੋਚਣ ਵਾਲੀ ਗੱਲ ਇਹ ਹੈ ਨਾ, ਫਿਰ ਤਾਂ ਟੋਟਲ ਲੀਡਰਸ਼ਿਪ ਸਾਰੀ ਬਾਹਰ ਜਾਵੇ, ਨਵੀਂ ਜਿਹੜੀ ਕੋਈ ਹੈਗੀ ਆ ਉਹ ਕਿਤੋਂ ਨਿਕਲੂਗੀ, ਫੇਰ ਫੇਰ ਵੱਖਰੀ ਗੱਲ ਹੈਗੀ ਆ ਉਹਦੇ ਬਾਰੇ ਆ।
ਹੂੰ। ਹੂੰ।
ਉਸ ਤਰ੍ਹਾਂ ਦਾ ਕੋਈ ਕਿਸੇ ਪਾਸੇ ਵੀ ਨਹੀਂ। ਫਿਰ ਸੁਧਾਰ ਲਹਿਰ ਵਾਲਿਆਂ ਦੀ ਜਿਹੜੀ ਭਰਤੀ ਹੋ ਰਹੀ ਹੈ ਉਹਦੇ ਤੋਂ ਵੀ ਉਹ ਜਿਹੜੀ ਟੋਟਲ ਲੀਡਰਸ਼ਿਪ ਉਹਨੂੰ ਪਾਸੇ ਹਟਣ ਦਾ ਉਹ ਬਣਦਾ ਗਾ। ਦੇਖੋ ਦੋ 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 ਗੱਲਾਂ, ਇਹ ਇਹ ਗੱਲ ਉੱਭਰਦੀ ਹੈ ਨਾ ਤੌਰ ਤੇ, ਨੈਤਿਕ ਹੱਕ ਤਾਂ ਫਿਰ ਸਾਰੀ ਲੀਡਰਸ਼ਿਪ ਗਵਾ ਚੁੱਕੀ ਹੈ, ਟੋਟਲ ਲੀਡਰਸ਼ਿਪ ਜੇ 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 ਇਹਨੂੰ ਕਿਹਾ ਜਾਂਦਾ।
ਹੂੰ। ਹੂੰ। ਜੀ ਜੀ।
ਫਿਰ ਦੂਸਰੇ ਪਾਸੇ ਇਹ ਵੀ ਹੈ ਤੇ ਨੈਤਿਕ ਹੱਕ ਗਵਾ ਚੁੱਕੇ ਨੇ, ਪਰ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਉਹਨਾਂ ਦੀਆਂ ਉਹਨਾਂ ਨੂੰ ਸਜ਼ਾਵਾਂ ਲਾ ਕੇ ਉਹਨਾਂ ਨੂੰ ਇਹ ਹਦਾਇਤ ਕੀਤੀ ਕਿ ਇਹ ਆਪਣੀ ਸੇਵਾ ਨਿਭਾਈ ਜਾਵੇ ਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਆਪਣੀ ਭੁੱਲ ਬਖਸ਼ਾਈ ਜਾਵੇ। ਇਹ ਪੰਥ ਦੇ ਵਿੱਚ ਪਹਿਲਾਂ ਵੀ ਰਿਹਾ ਗਾ, ਆਪਣੀਆਂ ਭੁੱਲਾਂ ਜੇ ਕੋਈ ਗਲਤੀਆਂ ਕਰਦਾ ਤਾਂ ਆਪਣੀਆਂ ਭੁੱਲਾਂ ਬਖਸ਼ਾਉਂਦਾ ਤਾਂ ਉਹਨੂੰ ਪੰਥ ਬਾਕਾਇਦਾ ਤੌਰ ਤੇ ਉਹਦੇ ਵਿੱਚ ਆਪਣੇ ਆਪ ਦੇ ਵਿੱਚ ਸ਼ਾਮਲ ਕਰਦਾ। ਜਦੋਂ ਇਹਨਾਂ ਨੇ ਸੇਵਾ ਹੀ ਨਿਭਾ ਲਈ, ਸੇਵਾ ਕਰ ਦਿੱਤੀ, ਤਾਂ ਫਿਰ ਇਹਦੇ ਵਿੱਚ ਨੈਤਿਕਤਾ ਤੇ ਅਨੈਤਿਕਤਾ ਦਾ ਕੋਈ ਮਸਲਾ ਨਹੀਂ ਰਹਿ ਜਾਂਦਾ ਹੈ।
ਹੂੰ। ਹੂੰ।
ਵੈਸੇ ਇਹ ਪ੍ਰਵਚਨ ਬਹੁਤ ਜ਼ੋਰ ਸ਼ੋਰ ਨਾਲ ਹਰ ਪੱਧਰ ਤੋਂ ਸਿਰਜਿਆ ਜਾ ਰਿਹਾ, ਇਸੇ ਗੱਲ ਨੂੰ ਆਧਾਰ ਬਣਾਇਆ ਜਾ ਰਿਹਾ, ਇਸੇ ਦੇ ਉੱਪਰ ਇਹ ਕਿਆਸ ਲਾਏ ਜਾ ਰਹੇ ਨੇ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਹਟਾਇਆ ਜਾਏਗਾ। ਮੈਨੂੰ ਨਹੀਂ ਲੱਗਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਇਸ ਆਧਾਰ ਦੇ ਉੱਪਰ ਪਾਸੇ ਕੀਤਾ ਜਾ ਸਕੇ।
ਹੂੰ ਹੂੰ ਬਿਲਕੁਲ ਸਰ, ਜਦੋਂ ਇਹ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਾਗੀ ਤੇ ਦਾਗੀ ਦੋ ਖੇਮਿਆਂ ਦੇ ਵਿੱਚ ਅਕਾਲੀ ਦਲ ਵੰਡਿਆ ਜਾਂਦਾ ਹੈ, ਤਾਂ ਕਹਿਣ ਦਾ ਭਾਵ ਕਿ ਜਿਹੜੀ ਸ਼ਿਕਾਇਤਕਰਤਾ ਧਿਰ ਹੈ ਉਹ ਬਾਗੀ ਧਿਰ। ਖੈਰ, ਬਾਗੀ ਧਿਰ ਨੇ ਇਸ ਤੋਂ ਬਾਅਦ ਫਿਰ ਪੰਜ ਮੈਂਬਰੀ ਕਮੇਟੀ ਵਾਲਾ ਮਾਹੌਲ ਸਿਰਜਿਆ। ਹਾਲਾਂਕਿ ਇਹਦੇ ਉੱਤੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਸਵਾਲ ਉਠਾਏ ਗਏ ਨੇ ਕਿ ਪੰਜ ਮੈਂਬਰੀ ਕਮੇਟੀ ਹਾਲੇ ਤਾਈਂ ਇਹ ਗਠਿਤ ਨਹੀਂ ਹੋਈ ਜਾਂ ਇਹਦਾ ਦਾਇਰਾ ਇਹਦੇ ਇਰਦ ਗਿਰਦ। ਖੈਰ, ਸੁਧਾਰ ਧਿਰ ਦੀ ਲੀਡਰਸ਼ਿਪ ਦੀਆਂ ਅੱਜ ਸਰਗਰਮੀਆਂ ਦੁਆਬੇ ਦੇ ਵਿੱਚ ਵੇਖਣ ਨੂੰ ਮਿਲੀਆਂ। ਜਲੰਧਰ ਇਲਾਕੇ ਦੇ ਵਿੱਚ ਵੱਡੇ ਆਗੂ ਅੱਜ ਉੱਧਰ ਰਹੇ, ਪਰ ਉਹ ਕਣਸੋ ਵੱਡੇ ਪੱਧਰ ਉੱਤੇ ਲੈਂਦੇ ਜ਼ਰੂਰ ਰਹੇ ਕਿ ਆਖਰ ਤੇਜਾ ਸਿੰਘ ਸਮੁੰਦਰੀ ਹਾਲ ਦਾ ਪ੍ਰੋਗਰਾਮ ਬਾਕੀ ਹੋ ਰਿਹਾ ਕਿ ਕੀ ਸੁਖਬੀਰ ਸਿੰਘ ਬਾਦਲ ਬਾਕੀ ਪ੍ਰਧਾਨ ਬਣ ਰਹੇ ਨੇ ਜਾਂ ਕੋਈ ਹੋਰ ਲੀਡਰ ਉਹਦੇ ਤੇ ਗੁਣੀਆਂ ਪਵੇਗਾ।
ਖੈਰ, ਕਾਂਗਰਸ ਦੇ ਵੱਡੇ ਆਗੂ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਪਰਸੋਂ ਚੋਣ ਕਮਿਸ਼ਨ ਨੂੰ ਇੱਕ ਸ਼ਿਕਾਇਤ ਭੇਜੀ ਸੀ ਕਿ ਤੇਜਾ ਸਿੰਘ ਸਮੁੰਦਰੀ ਹਾਲ ਜਿਹੜਾ ਕਿ ਧਾਰਮਿਕ ਬਿਨਾਹ ਉੱਤੇ, ਕਹਿਣ ਦਾ ਭਾਵ ਕਿ ਦਰਬਾਰ ਸਾਹਿਬ ਸਮੂਹ ਦੇ ਵਿੱਚ ਹੈ, ਉੱਥੇ ਜਿਹੜੀ ਡੈਲੀਗੇਟ ਇਜਲਾਸ ਕਹਿਣ ਦਾ ਭਾਵ ਕਿ ਉਹ ਨਹੀਂ ਹੋਣਾ ਚਾਹੀਦਾ, ਇਸ ਤਰ੍ਹਾਂ ਦੇ ਸਵਾਲ ਉਠਾਏ ਸਨ। ਪਰੰਤੂ ਹਾਲੇ ਤਾਈਂ ਚੋਣ ਕਮਿਸ਼ਨ ਵੱਲੋਂ ਕਿਸੇ ਕਿਸਮ ਦੀ ਰੋਕ ਦਾ ਜਿਹੜਾ ਮਾਮਲਾ ਸਾਹਮਣੇ ਨਹੀਂ ਆਇਆ। ਤਾਂ ਫਿਰ ਕੀ ਮੰਨਦੇ ਆ ਡਾਕਟਰ ਸਾਹਿਬ ਕਿ ਇਹ ਤੈਅ ਹੀ ਹੈ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਜੈਕਾਰੇ ਗੂੰਜਣਗੇ? ਜੀ।
ਤਕਰੀਬਨ ਹਾਲ ਦੀ ਘੜੀ ਤਾਂ ਦੇਖੋ ਭਿੰਡਰ ਸਾਹਿਬ ਇਹੋ ਹੀ ਜਾਪ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਡੈਲੀਗੇਟ ਇਜਲਾਸ ਹੈ ਉਹ ਹੋਏਗਾ, ਤੇ ਕਿਉਂਕਿ ਉਹਨਾਂ ਦੀਆਂ ਤਿਆਰੀਆਂ ਪੂਰੀਆਂ ਕੀਤੀਆਂ ਹੋਈਆਂ ਤੇ ਉਹਨਾਂ ਦੇ ਪਾਸ ਪਿਛਲੇ ਇਤਿਹਾਸ ਵੀ ਹੈ, ਕਿਉਂਕਿ ਪਹਿਲਾਂ ਵੀ ਇੱਥੇ ਇਸ ਤਰ੍ਹਾਂ ਦੀਆਂ ਮੀਟਿੰਗਾਂ ਤੇ ਇਸ ਤਰ੍ਹਾਂ ਦੇ ਇਜਲਾਸ ਹੁੰਦੇ ਰਹੇ ਨੇਗੇ। ਹਾਂ ਠੀਕ ਹੈ ਬਈ ਜੇਕਰ ਕੋਈ ਇਲੈਕਸ਼ਨ ਕਮਿਸ਼ਨ ਵੱਲੋਂ ਕੋਈ ਫੌਰੀ ਤੌਰ ਤੇ, ਮੇਰਾ ਖਿਆਲ ਨਹੀਂ ਵੀ ਇਲੈਕਸ਼ਨ ਕਮਿਸ਼ਨ ਇਸ ਪੱਖ ਦੇ ਉੱਪਰ ਲਏਗਾ, ਜੇ ਲਏਗਾ ਵੀ ਤਾਂ ਚੋਣ ਹੋਊਗੀ ਉਸ ਤੋਂ ਬਾਅਦ, ਉਸ ਤੋਂ ਬਾਅਦ ਕੋਈ ਐਕਸਪਲੇਨੇਸ਼ਨ ਹੋਏਗੀ ਵੱਖਰੀ ਤੌਰ ਤੇ, ਉਹ ਉਹ ਭਾਵੇਂ ਨੋਟਿਸ ਲਿਆ ਜਾਵੇ, ਅਦਰਵਾਈਜ਼ ਇਹ ਹਾਲ ਦੀ ਘੜੀ ਇਹ ਇਲੈਕਸ਼ਨ ਕਮਿਸ਼ਨ ਇਸ ਕੰਮ ਦੇ ਉੱਪਰ ਕੋਈ ਨੋਟਿਸ ਲੈ ਕੇ ਜਾ।
ਹਾਲੇ ਡਾਕਟਰ ਸਾਹਿਬ ਇਹ ਵੀ ਕਲੀਅਰ ਨਹੀਂ ਕਿ ਜਿਹੜੀ ਚੋਣ ਕਮਿਸ਼ਨ ਨੂੰ ਸ਼ਿਕਾਇਤ ਦੀ ਗੱਲ ਸਾਹਮਣੇ ਆ ਰਹੀ ਹੈ ਸੀ ਮੀਡੀਆ ਦੇ ਵਿੱਚ ਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਸ਼ਿਕਾਇਤ ਕੀਤੀ ਜਾਂ ਉਹ ਕਹਿ ਰਹੇ ਨੇ ਕਿ ਉਹ ਚੋਣ ਕਮਿਸ਼ਨ ਤੱਕ ਪ੍ਰੋਪਰ ਪਹੁੰਚੀ ਵੀ ਹੈ ਕਿ ਨਹੀਂ।
ਹਾਂ ਭਿੰਡਰ ਸਾਹਿਬ, ਕੋਈ ਉਹ ਨਹੀਂ ਨਾ ਹਾਲ ਦੀ ਘੜੀ ਤਾਂ ਇਹ ਕਿਸ ਤਰ੍ਹਾਂ ਦਾ ਵੀ ਕੀ ਕੀ ਵਰਤਾਰਾ ਵਾਪਰ ਰਿਹਾ ਤੇ ਕਿਸ ਤਰ੍ਹਾਂ ਦਾ ਹੋਣਾ ਹੈ ਤੇ ਇਲੈਕਸ਼ਨ ਕਮਿਸ਼ਨ ਨੂੰ ਕੀ ਜ਼ਰੂਰਤ ਪਈ ਹੈ ਕਿ ਕੋਈ ਪਾਰਟੀ ਕੋਈ ਆਪਣੇ ਤੌਰ ਤੇ ਉਹ ਚੋਣ ਕਰ ਰਹੇ ਨੇ, ਤਾਂ ਉਸ ਤੋਂ ਬਾਅਦ ਕੋਈ ਜੇ ਜਾਊਗਾ ਤਾਂ ਵਰਤਾਰਾ ਉਹ ਦੇਖਣਗੇ।
ਹੂੰ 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 ਖੈਰ, ਇਹ ਤੇ ਸਵਾਲ ਇਹ ਤਾਂ ਉੱਠਿਆ ਹੈ ਅਸਲ ਦੇ ਵਿੱਚ ਅਕਾਲੀ ਦਲ ਪਹਿਲਾਂ ਇਹ ਵੱਡੇ ਪੱਧਰ ਉੱਤੇ ਪ੍ਰੈਸ਼ਰ ਬਿਲਡ ਕਰਦਾ ਰਿਹਾ ਕਿ ਜੇਕਰ ਅਸੀਂ ਦਰਬਾਰ ਸਾਹਿਬ ਦੀ ਫਸੀਲ ਦੇ ਫੈਸਲੇ ਮੁਤਾਬਕ ਅੱਗੇ ਵੱਧਦੇ ਹਾਂ ਤਾਂ ਸਾਡੇ ਤੇ ਸੰਵਿਧਾਨਕ ਸੰਕਟ ਦੇ ਬੱਦਲ ਉਹ ਮੰਡਰਾ ਸਕਦੇ ਨੇ, ਪਰ ਪ੍ਰੋਗਰਾਮ ਫਿਰ ਕਹਿ ਕਹਿਣ ਦਾ ਭਾਵ ਕਿ ਰੱਖ ਲਿਆ ਉੱਤੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਰਾਜਸੀ ਜਿਹੜੇ ਨੇਤਾ ਜਾਂ ਰਾਜਸੀ ਪਾਰਟੀਆਂ ਨੇ ਇਹਨਾਂ ਦੀ ਬੜੀ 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 ਟੈਕਟਿਕਸ ਹੁੰਦੀ ਹੈ ਕਿ ਦੋ ਕਦਮ ਅੱਗੇ ਤੇ ਦੋ ਕਦਮ ਪਿੱਛੇ ਦਾ ਜਾਣ ਦਾ, ਅੱਗੇ ਪਿੱਛੇ ਇਹਨਾਂ ਨੇ ਨਾ ਪਸਪਾਈ ਵੀ ਕਰਨੀ ਹੁੰਦੀ ਹੈ ਵੀ ਇਸ ਪਾਸੇ ਨੂੰ ਜਾਣਾ ਹੈ ਜਾਂ ਇਸ ਪਾਸੇ ਨੂੰ ਨਹੀਂ ਜਾਣਾ।
ਹੂੰ
ਤੇ ਇਹ ਇਹ
ਜਾਣੀ ਕਿ ਵਿਰੋਧੀਆਂ ਨਾਲ ਲੁਕਣ ਮਿਚੀ ਖੇਡਣ ਦਾ ਕਈ ਵਾਰੀ ਜਰੀਆ ਉਹ ਅਪਣਾਉਣਾ ਪੈ ਜਾਂਦਾ ਹੈ। ਜੀ।
ਹਾਂ ਰਾਜਸੀ ਖੇਤਰ ਦੇ ਵਿੱਚ ਇਹ ਕੀਤਾ ਜਾਂਦਾ ਹੈ।
ਹੂੰ
ਹੁਣ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਰਾਜਨੀਤੀ ਕਰ ਰਿਹਾ, ਪਿਛਲੇ ਸਮੇਂ ਤੋਂ ਉਹਨਾਂ ਦਾ ਰਿਕਾਰਡ ਹੈ, ਇਤਿਹਾਸ ਹੈ, ਪੰਥ ਦੇ ਮੁੱਦਿਆਂ ਦੇ ਉੱਪਰ, ਪੰਥਕ ਮੁੱਦਿਆਂ ਦੇ ਉੱਪਰ, Punjab ਦੇ ਮੁੱਦਿਆਂ ਦੇ ਉੱਪਰ, ਧਾਰਮਿਕ ਮੁੱਦਿਆਂ ਦੇ ਉੱਪਰ, Punjab ਦੇ ਪਾਣੀਆਂ ਬਾਰੇ ਇਸ ਤਰ੍ਹਾਂ ਦੀ ਜਿਹੜੀ ਖੇਤਰੀ ਰਾਜਨੀਤੀ ਕਰਦਾ ਉਹ ਉਹਦਾ ਮੇਨ ਮਕਸਦ ਹੀ ਸਾਰਾ ਧਰਮ ਦੇ ਨਾਲ ਜੋੜ ਕੇ ਧਰਮ ਤੇ ਰਾਜਨੀਤੀ ਨੂੰ ਇਕੱਠੇ ਕਰਕੇ ਚਲਾਉਂਦੇ ਨੇਗੇ।
ਹੂੰ ਜੀ ਜੀ
ਤੇ ਇਸ ਪੱਖ ਤੋਂ ਉਹਨਾਂ ਦਾ ਕਈ ਵਾਰ ਅਕਾਲੀ ਦਲ ਦਾ ਵੀ ਹੈ, ਜਿਵੇਂ ਦੇਖਿਆ ਜਾਂਦਾ ਹੈ ਜਦੋਂ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਅਕਾਲੀ ਦਲ ਬਿਲਕੁਲ ਪੰਜਾਬੀ ਪਾਰਟੀ ਬਣ ਗਈ ਸੀ, ਤੇ ਅਕਾਲੀ ਦਲ ਨੇ ਉਹੀ ਅਕਾਲੀ ਦਲ ਹੈ ਕਿ ਉਹਨਾਂ ਨੇ ਵੀ ਰਾਜੋਆਣਾ ਸਾਹਿਬ ਦੀ ਭੈਣ ਨੂੰ ਸੰਗਰੂਰ ਦੀ ਪਾਰਲੀਮਾਨੀ ਉਪ ਚੋਣ ਦੇ ਵਿੱਚ ਆਪਣਾ ਉਮੀਦਵਾਰ ਵੀ ਬਣਾ ਲਿਆ ਸੀ। ਕਿਸੇ ਵੇਲੇ ਉਸੇ ਬੀਬੀ ਨੂੰ ਪਹਿਲਾਂ ਇਨਕਾਰ ਵੀ ਕਰ ਦਿੱਤਾ ਸੀ ਕਿ ਇਸ ਬਿਨਾਂ ਦੇ ਉੱਪਰ। ਇਹ ਤਾਂ ਟੈਕਟਿਕਸ ਹੁੰਦੇ ਨੇ, ਪੋਲੀਟੀਕਲ ਪਾਰਟੀ ਜਦੋਂ ਹੁੰਦੀ ਹੈ ਆਪਣੀ, ਇਸ ਤਰ੍ਹਾਂ ਦੇ ਦਾਅ ਪੇਚ ਉਹਨਾਂ ਨੇ ਖੇਡਣੇ ਹੁੰਦੇ ਨੇਗੇ ਦੂਸਰਿਆਂ ਨੂੰ ਮਾਤ ਦੇਣ ਦੇ ਲਈ।
ਖੈਰ, ਹੁਣ ਵੇਖਣਾ ਹੈ ਕਿ ਜਿਹੜੀ ਅਕਾਲੀ ਦਲ ਦੀ ਰਣਨੀਤੀ, ਬਾਗੀਆਂ ਤੇ ਦਾਗੀਆਂ ਦਾ ਅਗਲਾ ਮਾਹੌਲ ਕਿਵੇਂ ਸਾਹਮਣੇ ਆਏਗਾ, ਬਾਗੀ ਖੇਮਾ ਆਪਣੀ ਅਗਲੀ ਲੀਡਰਸ਼ਿਪ ਕਿਵੇਂ ਕਾਇਮ ਕਰੇਗਾ, ਕਿਹਨੂੰ ਉਹ ਪ੍ਰਧਾਨ ਬਣਾਉਣਗੇ, ਕਿਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਅਗਲਾ ਜਿਹੜਾ ਸਿਆਸੀ ਮੁਹਾਂਦਰਾ ਸਾਹਮਣੇ ਆਏਗਾ। ਹਾਲੇ ਉਹ ਭਰਤੀ ਦੇ ਵਿੱਚ ਜ਼ਰੂਰ ਲੱਗੇ ਹੋਏ ਨੇ ਤੇ ਇੱਧਰ ਦਾਗੀਆਂ ਨੇ, ਕਹਿਣ ਦਾ ਭਾਵ ਕਿ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੇ ਕਹਿਣ ਦਾ ਭਾਵ ਕਿ ਜਿਨ੍ਹਾਂ ਨੇ ਸਜ਼ਾ ਵੀ ਲਾਈ ਸੁਖਬੀਰ ਸਿੰਘ ਬਾਦਲ ਦਾ ਖੇਮਾ ਸਾਰਾ, ਕਹਿ ਸਕਦੇ ਹਾਂ ਕਿ ਦਾਗੀ ਖੇਮਾ, ਉਹ ਹੁਣ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਇੱਕ ਅਗਲੀ ਜਿਹੜੀ ਸਿਆਸੀ ਛਲਾਂਗ ਜ਼ਰੂਰ ਲਾਉਣ ਵਾਲੇ ਨੇ। ਉਹ ਗੱਲ ਵੱਖਰੀ ਹੈ ਕਿ ਚੋਣ ਕਮਿਸ਼ਨ ਵੱਲੋਂ ਹਾਲੇ ਤਾਈਂ ਕਿਸੇ ਕਿਸਮ ਦੀ ਰੋਕ ਸਾਹਮਣੇ ਨਹੀਂ ਆਈ। ਖੈਰ, ਵੇਖਣ ਵਾਲੀ ਗੱਲ ਹੈ ਕਿ ਇਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚੋਂ ਅਗਲੀ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਉਹ ਕਿਸ ਮੁਹਾਂਦਰੇ ਦੇ ਵਿੱਚ ਸਾਹਮਣੇ ਆਏਗੀ, ਕਿਉਂਕਿ ਵਰਕਿੰਗ ਕਮੇਟੀ, ਹੋਰ ਅਹੁਦੇਦਾਰ, ਬਹੁਤ ਕੁਛ ਹੈ ਤੇ ਉਹ ਉਹਦੇ ਤੇ ਨਜ਼ਰਾਂ ਜ਼ਰੂਰ ਟਿਕੀਆਂ ਹੋਈਆਂ ਨੇ। ਛੋਟੀ ਜਿਹੀ ਗੱਲ ਜਾਂਦੇ ਜਾਂਦੇ ਡਾਕਟਰ ਸਾਹਿਬ, Punjab ਸਰਕਾਰ ਦੀ ਅੱਜ ਕੈਬਨਿਟ ਦੀ ਬੈਠਕ ਹੁੰਦੀ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ, ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬਾਅਦ ਦੇ ਵਿੱਚ ਜਿਹੜੀ ਮੀਡੀਆ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਮੈਡੀਕਲ ਅਧਿਆਪਕਾਂ ਦੀ ਜਿਹੜੀ ਸੇਵਾ ਮੁਕਤੀ ਦੀ ਉਮਰ ਉਹ ਤਿੰਨ ਸਾਲ ਵਧਾ ਦਿੱਤੀ ਗਈ ਹੈ। ਅਜਿਹਾ ਸਾਰਾ ਕੁਝ ਇਹਦੇ ਇਰਦ ਗਿਰਦ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਹੜੇ ਮੈਡੀਕਲ ਕਾਲਜਾਂ ਦੇ ਅਧਿਆਪਕ ਸਾਹਿਬਾਨ ਸੀ, ਜਿਹੜੇ ਪ੍ਰੋਫੈਸਰ ਸੀ, ਉਹਨਾਂ ਦੀ ਉਮਰ ਪਹਿਲਾਂ ਸੇਵਾ ਮੁਕਤੀ ਦੀ ਬਾਹਠ ਸਾਲ ਸੀ, ਹੁਣ ਉਹਨਾਂ ਦੀ ਪੈਂਹਠ ਸਾਲ ਕਰ ਦਿੱਤੀ ਗਈ ਹੈ।
ਜੀ।
ਇਹ ਇਹਦੇ ਪਿੱਛੇ ਤਰਕ ਇਹ ਵੀ ਹੋਏਗਾ ਕਿਉਂਕਿ ਉਹਨਾਂ ਦਾ ਐਕਸਪੀਰੀਅੰਸ ਹੈ, ਬਹੁਤ ਪੜ੍ਹਾਉਣ ਦਾ ਤਜਰਬਾ ਹੈ ਲੰਬਾ। Punjab ਸਰਕਾਰ ਨੇ ਇਹ ਉਹਨਾਂ ਤੋਂ
ਵੈਸੇ ਵੀ ਇਹ ਸਰਕਾਰ ਕਹਿ ਰਹੀ ਹੈ ਕਿ ਮਾਮਲਾ ਲੰਬਤ ਪਿਆ ਹੋਇਆ ਸੀ ਜਿਹਨੂੰ ਸਿਰੇ ਚਾੜਿਆ ਗਿਆ। ਜੀ
ਬਿਲਕੁਲ, ਪਿਛਲੇ ਸਮੇਂ ਤੋਂ ਇਸ ਤਰ੍ਹਾਂ ਦੀ ਮੰਗ ਉੱਠਦੀ ਰਹੀ ਹੈ ਤੇ ਉਹਨੂੰ ਇਹਨਾਂ ਨੇ ਹੁਣ ਕੈਬਨਿਟ ਨੇ ਪਾਸ ਕਰ ਦਿੱਤਾ ਤੇ ਉਸ ਮਾਮਲੇ ਨੂੰ ਸਿਰੇ ਚਾੜ੍ਹ ਦਿੱਤਾ। ਤੇ ਇਹਦਾ ਮਾਮਲਾ ਇਹ ਵੀ ਹੋਏਗਾ ਕਿ ਕੋਈ ਅਧਿਆਪਕਾਂ ਦੀ ਘਾਟ ਹੋਏਗੀ ਜਾਂ ਅਧਿਆਪਕਾਂ ਨੂੰ ਦੇ ਇਹਨਾਂ ਦਾ ਤਜਰਬੇ ਤੋਂ ਫਾਇਦਾ ਲੈਣ ਦੇ ਲਈ ਇਹ ਤਰਕ ਬਣਾਇਆ ਗਿਆ ਹੋਵੇਗਾ। ਇਹ ਇਹੋ ਹੀ ਹੁੰਦਾ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿਸੇ ਵੇਲੇ Punjab ਸਰਕਾਰ ਦੇ ਵਿੱਚ ਵੀ ਮੁਲਾਜ਼ਮਾਂ ਦੀ ਉਮਰ ਵਧਾ ਕੇ ਅਠਵੰਜਾ ਤੋਂ ਸੱਠ ਸਾਲ ਕਰ ਦਿੱਤੀ ਗਈ ਸੀ, ਸੱਠ ਤੋਂ ਫੇਰ ਅਠਵੰਜਾ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਦੀ ਸਰਕਾਰ ਆਪੋ ਆਪਣੇ ਢੰਗ ਤਰੀਕੇ ਦੇ ਨਾਲ ਕਈ ਵਾਰ ਦਾਅ ਪੇਚ ਚਲਾ ਲੈਂਦੇ ਨੇ। ਪਰੰਤੂ ਜਿੱਥੋਂ ਤੱਕ ਇਹ ਇਹ ਸਾਰੀਆਂ ਕਾਰਜ ਹੋ ਰਹੇ ਨੇ, ਇਹ ਸਾਰਾ ਕਾਰਪੋਰੇਟ ਘਰਾਣਿਆਂ ਦਾ ਜਾਂ ਉੱਪਰੋਂ ਸਾਮਰਾਜੀ ਤਾਕਤਾਂ ਦੀ ਜੋ ਹਦਾਇਤਾਂ ਨੇ ਉਹਨਾਂ ਦੇ ਮੁਤਾਬਕ ਹੀ ਹੋ ਰਿਹਾ। ਅਦਰਵਾਈਜ਼ ਤਾਂ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਪਹਿਲਾਂ ਸੀ ਅਧਿਆਪਕਾਂ ਦੀ ਬਾਕਾਇਦਾ ਤੌਰ ਤੇ ਭਰਤੀ ਹੁੰਦੀ ਸੀ ਤੇ ਉਹਨਾਂ ਦੇ ਨਾਲ ਉਹ ਜਿਹੜੇ ਕਿ ਜਿੰਨੇ ਕੁ ਰਿਟਾਇਰ ਹੁੰਦੇ ਸੀ ਉਸ ਤਰ੍ਹਾਂ ਅਧਿਆਪਕ ਆਈ ਜਾਂਦੇ ਸੀ, ਇਸ ਤਰ੍ਹਾਂ ਦੀ ਘਾਟ ਮਹਿਸੂਸ ਨਹੀਂ ਸੀ ਹੁੰਦੀ। ਤੇ ਪਰੰਤੂ ਹੁਣ ਕਿਉਂਕਿ ਪਿਛਲੇ ਸਮੇਂ ਤੋਂ ਖਾਸੀਆਂ ਜਿਹੜੀਆਂ ਪਾਬੰਦੀਆਂ ਨੇ, I M F ਦੀਆਂ ਪਾਬੰਦੀਆਂ ਨੇ, ਵਰਲਡ ਬੈਂਕ
ਹੂੰ ਜੀ।
ਸਿਸਟਮ ਜਿਹੜਾ ਸਾਡਾ ਚਰਮਰਾ ਰਿਹਾ ਸੀ, ਉਸ ਵਿੱਚੋਂ ਇਹਨਾਂ ਨਿਕਲਣ ਦੀ ਸਰਕਾਰ ਨੇ ਇੱਕ ਇਹ ਆਪਣੀ ਯੋਜਨਾ ਤਿਆਰ ਕੀਤੀ ਹੈ ਜੀ।
ਜੀ ਜੀ ਬਿਲਕੁਲ। ਖੈਰ, ਕਈ ਪੱਖਾਂ ਉੱਤੇ, ਕਿਉਂਕਿ ਸਰਕਾਰ ਜਿਹੜਾ ਵੀ ਫੈਸਲਾ ਆਖਰ ਕੈਬਨਿਟ ਦੇ ਵਿੱਚ ਲਿਆ ਜਾਂਦਾ ਤਾਂ ਉਹਦੇ ਹਰ ਪਹਿਲੂ ਤੇ ਬੜੀ ਬਰੀਕੀ ਦੇ ਨਾਲ ਪਹਿਲਾਂ ਵਿਚਾਰ ਹੋਇਆ ਹੁੰਦਾ, ਤਾਂ ਹੀ ਜਾ ਕੇ ਸਰਕਾਰ ਕਿਸੇ ਨਿਰਣੇ ਤੇ ਪਹੁੰਚਦੀ ਹੈ। ਖੈਰ, ਸਰਕਾਰ ਦਾ ਕਹਿਣਾ ਹੈ ਕਿ ਇਹ ਮਾਮਲਾ ਲੰਬਿਤ ਅਵਸਥਾ ਦੇ ਵਿੱਚ ਸੀਗਾ, ਇਹ ਅਧਿਆਪਕਾਂ ਦੀ ਜਿਹੜੀ ਮੈਡੀਕਲ ਅਧਿਆਪਕਾਂ ਦੀ ਉਮਰ ਦਾ, ਉਹਨੂੰ ਹੁਣ ਸਿਰੇ ਚਾੜ੍ਹ ਦਿੱਤਾ ਗਿਆ। ਖੈਰ, ਅੱਜ ਦੇ ਇਹ ਸਾਰੇ ਮਾਮਲੇ ਆਪਣੇ ਸਰੋਤਿਆਂ ਦਰਸ਼ਕਾਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਰਹੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸਰੋਤਿਆਂ ਦਰਸ਼ਕਾਂ ਨੂੰ ਇੱਕ ਹੋਰ ਗੁਜ਼ਾਰਿਸ਼ ਵੀ ਕਰ ਲਈਏ ਕਿ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ, ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ ਕਰਨ ਤੇ ਹਮੇਸ਼ਾ ਇਹ ਜਿਹੜਾ ਪ੍ਰੋਗਰਾਮ ਹੈ ਇਹਦੇ ਨਾਲ ਆਪਣੀਆਂ ਭਾਵਨਾਵਾਂ ਸਾਂਝੀਆਂ ਵੀ ਕਰਦੇ ਰਹਿਣ। ਖੈਰ ਡਾਕਟਰ ਸਾਹਿਬ, ਚੈਨਲ e-Mission Punjabi ਲਈ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
e-Mission Punjabi.